ਅੰਕੁਰ ਨਾਰੁਲਾ ਮਨਿਸਟਰੀ ਖਾਂਬਰਾ ਚਰਚ ਜਲੰਧਰ ਨੇ ਕ੍ਰਿਸਮਸ ਦੇ ਮੌਕੇ ਤੇ ਕੱਢੀ ਵਿਸ਼ਾਲ ਸ਼ੋਭਾ ਯਾਤਰਾ। ਸ਼ੋਭਾ ਯਾਤਰਾ 'ਚ ਪਾਸਟਰ ਅੰਕੁਰ ਨਰੂਲਾ ਫੁੱਲਾਂ ਵਾਲੀ ਸਜੀ ਗੱਡੀ 'ਚ ਸਵਾਰ ਹੋਏ। ਸ਼ੋਭਾ ਯਾਤਰਾ 'ਚ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਿਰਕਤ ਕੀਤੀ। ਸ਼ੋਭਾ ਯਾਤਰਾ ਜਲੰਧਰ ਦੇ ਵੱਖ-ਵੱਖ ਹਿੱਸਿਆਂ ਤੋਂ ਫੁੱਲਾਂ ਨਾਲ ਸਜੀਆਂ ਝਾਂਕੀਆਂ ਅਤੇ ਢੋਲ ਢਮਾਕਿਆਂ ਨਾਲ ਕੱਢੀ ਗਈ। ਸ਼ਹਿਰ 'ਚ ਥਾਂ-ਥਾਂ ਤੇ ਸਟੇਜਾਂ ਲਗਾ ਸ਼ੋਭਾ ਯਾਤਰਾ ਦਾ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ। ਸ਼ੋਭਾ ਯਾਤਰਾ ਦਾ ਬਹੁਤ ਸਾਰੀਆਂ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਪਾਸਟਰ ਅੰਕੁਰ ਨਰੂਲਾ ਨੇ ਸਾਰੀ ਸੰਗਤ ਦਾ ਸਵਾਗਤ ਅਤੇ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਪ੍ਰਭੂ ਯੀਸ਼ੂ ਮਸੀਹ ਜਾਤ ਪਾਤ, ਧਰਮ ਬਦਲਣ ਲਈ ਨਹੀਂ ਆਏ। ਸ਼ੋਭਾ ਯਾਤਰਾ ਰਾਹੀਂ ਭਾਈਚਾਰਕ ਸਾਂਝ ਬਣਾਈ ਰੱਖਣ ਦਾ ਸੁਨੇਹਾ ਦੇਣ ਲਈ ਅੰਤ ਵਿੱਚ ਉਹਨਾਂ ਸੱਦਾ ਦਿੱਤਾ ਕਿ ਆਓ ਅਤੇ ਦੇਖੋ ਪ੍ਰਭੂ ਕੀ ਕੌਤਕ ਕਰ ਰਿਹਾ। ਪ੍ਰਭੂ ਸਭ ਨਾਲ ਪਿਆਰ ਕਰਦਾ ਹੈ, ਕੋਈ ਭੇਦਭਾਵ ਜਾਂ ਊਚ ਨੀਚ ਦਾ ਵਿਤਕਰਾ ਨਹੀਂ ਪਾਉਂਦਾ। ਜਲੰਧਰ ਤੋਂ ਦਵਿੰਦਰ ਸ਼ਰਮਾ ਦੀ ਰਿਪੋਰਟ।
ਚਲੋ ਤੇ ਯਾਰ ਰੋਕੇ ਯਾਰ, ਕੀ ਕਰਨਾ ਯਾਰ, ਰੋਕੇ।
ਪਿੱਛੇ ਹੋ ਹਾਂ, ਜਿਸ ਤਰ੍ਹਾਂ ਆਪਾਂ ਹਰ ਸਾਲ ਕੱਢਦੇ ਹਾਂ ਸ਼ੋਭਾ ਯਾਤਰਾ, ਔਰ ਸ਼ੋਭਾ ਯਾਤਰਾ ਦਾ ਕੱਢਣ ਦਾ ਇੱਕੋ ਹੀ ਮਕਸਦ ਹੈ ਹਰ ਸਾਲ ਦੇ ਵਾਂਗ ਕਿ ਪ੍ਰਭੂ ਯੀਸ਼ੂ ਮਸੀਹ ਬਾਰੇ ਦੱਸਣਾ ਕਿ ਪ੍ਰਭੂ ਯੀਸ਼ੂ ਮਸੀਹ ਧਰਮ ਤੇ ਜਾਤ ਨੂੰ ਬਦਲਣ ਨਹੀਂ ਆਏ, ਉਹ ਜੀਵਨ ਨੂੰ ਬਦਲਣ ਆਏ। ਮੇਰਾ ਜੀਵਨ ਬਦਲਿਆ, ਨਸ਼ਿਆਂ ਤੋਂ ਮੈਂ ਆਜ਼ਾਦ ਹੋਇਆ। ਇਸੇ ਜਲੰਧਰ 'ਚ ਜੰਮਿਆ, ਇਸੇ ਜਲੰਧਰ 'ਚ ਪੜ੍ਹਿਆ, ਇਸੇ ਜਲੰਧਰ ਦੇ ਵਿੱਚ ਆਪਣੀ ਪੜ੍ਹਾਈ ਪੂਰੀ ਕੀਤੀ ਹੈ।
ਔਰ ਪ੍ਰਭੂ ਯੀਸ਼ੂ ਮਸੀਹ ਨੇ ਬਾਈਬਲ 'ਚ ਲਿਖਿਆ ਕਿ ਜਾ ਕੇ ਤੁਸੀਂ ਗੁੱਡ ਨਿਊਜ਼ ਦੇਣੀ ਆ। ਕੀ ਆ ਗੁੱਡ ਨਿਊਜ਼? ਧਰਮ ਬਦਲਣਾ ਗੁੱਡ ਨਿਊਜ਼ ਨਹੀਂ ਹੈ। ਗੁੱਡ ਨਿਊਜ਼ ਇਹ ਆ ਕਿ ਤੁਹਾਡੇ ਪਾਪ ਮਾਫ ਹੋ ਜਾਣਗੇ ਜੇ ਅਸੀਂ ਕਰੂਸ ਤੇ ਵਿਸ਼ਵਾਸ ਕਰਾਂਗੇ, ਤੁਹਾਡੀਆਂ ਸ਼ਰਮਿੰਦਗੀਆਂ ਖਤਮ ਹੋਣਗੀਆਂ। ਆਪਾਂ ਕਾਲਜਾਂ ਦੇ ਬਾਹਰ, ਸਕੂਲਾਂ ਦੇ ਬਾਹਰ ਕ੍ਰਾਸ ਦੇਖਦੇ ਹਾਂ, ਹਨਾ? ਉਹ ਕੀ ਹੈ ਕ੍ਰਾਸ? ਉਹ ਕੋਈ ਕ੍ਰਿਸਚਨ ਧਰਮ ਦੀ ਨਿਸ਼ਾਨੀ ਨਹੀਂ ਹੈ। ਬਾਈਬਲ 'ਚ ਲਿਖਿਆ ਕ੍ਰਾਸ ਸ਼ਰਮਿੰਦਗੀ ਦੀ ਨਿਸ਼ਾਨੀ ਸੀਗੀ ਤੇ ਡਾਕੂਆਂ ਨੂੰ, ਅਪਰਾਧੀਆਂ ਨੂੰ, ਰੇਪਿਸਟ ਨੂੰ ਦਿੰ- ਦਿੰਦੇ ਸੀ ਕ੍ਰਾਸ ਦੀ ਮੌਤ। ਤੇ ਬਾਈਬਲ 'ਚ ਲਿਖਿਆ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਸੂਲੀ ਤੇ ਚਾੜਿਆ ਗਿਆ ਤੇ ਰਾਜਾ ਨੇ ਪੁੱਛਿਆ ਕਿ ਜੇ ਪ੍ਰਭੂ, ਜੇ ਯਿਸੂ ਮਸੀਹ ਤੂੰ ਇਨਕਾਰ ਕਰ ਦੇਵੇਂ, ਸਿਰਫ ਮੂੰਹ ਤੋਂ ਕਹਿ ਦੇਵੇਂ ਕਿ ਇਹ ਆਰੋਪ ਝੂਠੇ ਨੇ, ਕਿਉਂਕਿ ਨਾ ਇਹਨਾਂ ਕੋਲ ਸਬੂਤ ਨੇ, ਨਾ ਇਹਨਾਂ ਕੋਲ ਕੋਈ ਤੱਥ ਨੇ, ਸਿਰਫ ਤੇਰੇ ਨਾਲ ਜੈਲਸੀ ਤੇ ਤੈਨੂੰ ਇਹ ਕਰੂਸ ਤੇ ਚੜ੍ਹਾਉਣ ਦੀ ਮੰਗ ਕਰਦੇ ਨੇ। ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੈਂ ਆਪਣੀ ਮਰਜ਼ੀ ਦੇ ਨਾਲ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸੌਂਪਦਾ ਔਰ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਵਾਪਸ ਲਵਾਂਗਾ। ਔਰ ਤੀਜੇ ਦਿਨ ਬਾਈਬਲ 'ਚ ਲਿਖਿਆ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਤੋਂ ਜੀ ਉੱਠੇ। ਔਰ ਇਹੀ ਮੈਸੇਜ ਹੈ ਕਿ ਉਹ ਜੀ ਉੱਠੇ, ਸਾਡੀਆਂ ਬਿਮਾਰੀਆਂ ਨੂੰ ਉਹਨੇ ਕਰੂਸ ਤੇ ਚੁੱਕਿਆ। ਅੱਜ ਜਿਹੜਾ ਬੰਦਾ ਹਿੰਦੂ ਹੋਏ, ਕ੍ਰਿਸਚਨ ਹੋਏ, ਸਿੱਖ ਹੋਏ, ਕ੍ਰਿਸਚਨ ਧਰਮ ਦਾ ਹੋਏ, ਕਿਸੇ ਵੀ ਧਰਮ ਦਾ ਹੋਏ, ਜਿਹੜਾ ਇਹ ਬਿਲੀਵ ਕਰੂਗਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਮੇਰੀ ਸ਼ਰਮਿੰਦਗੀ ਲਈ ਕ੍ਰਾਸ ਚੁੱਕਿਆ, ਉਹਦੀ ਸ਼ਰਮਿੰਦਗੀ ਖਤਮ ਹੋਊਗੀ, ਉਹ ਕਿਸੇ ਵੀ ਤਰ੍ਹਾਂ ਦੀ ਕਿਉਂ ਨਾ ਹੋਵੇ। ਆਪਾਂ ਕਹਿੰਦੇ ਗਰੀਬ ਹੀ ਸ਼ਰਮਿੰਦਾ ਨੇ, ਇੱਦਾਂ ਨਹੀਂ ਹੈਗਾ। ਅਮੀਰ ਤੋਂ ਅਮੀਰ ਲੋਕ ਵੀ ਸ਼ਰਮਿੰਦਾ ਨੇ। ਇੰਨੀ ਅਮੀਰੀ ਹੈ, ਡਿਪਰੈਸ਼ਨ 'ਚ ਨੇ, ਇੰਨੀ ਅਮੀਰੀ ਹੈ, ਬੇਟਾ ਬੇਟੀ ਵਾਸਤੇ ਹੈ ਨਹੀਂ ਗੇ, ਹਨਾ? ਤੇ ਹਰ ਬੰਦੇ ਦੀ ਲਾਈਫ 'ਚ ਸ਼ੈਤਾਨ ਨੇ ਸ਼ਰਮਿੰਦਗੀ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਪ੍ਰਭੂ ਯੀਸ਼ੂ ਮਸੀਹ ਨੇ ਇੱਕੋ ਗੱਲ ਕਹੀ ਹੈ ਕਿ ਜਿਹੜਾ ਉਸ ਕਰੂਸ ਦੇ ਉੱਤੇ ਵਿਸ਼ਵਾਸ ਕਰੂਗਾ ਕਿ ਮੈਂ ਉਹਦੇ ਲਈ ਚੁੱਕਿਆ, ਉਹ ਆਪਣੀ ਸ਼ਰਮਿੰਦਗੀ ਤੋਂ ਆਜ਼ਾਦ ਹੋਊਗਾ। ਮੈਂ ਸ਼ਰਮਿੰਦਗੀ ਤੋਂ ਆਜ਼ਾਦ ਹੋਇਆ। ਇੱਕ ਇੱਕ ਜਿਹੜਾ ਹੁਣ ਪੰਜਾਬ ਹੈ ਜਿਹੜਾ ਕਿੰਨਾ ਨਸ਼ਿਆ, ਯੂਥ ਨਸ਼ੇ 'ਚ ਭਰਿਆ ਹੋਇਆ, ਤੇ ਯੂਥ ਨੂੰ ਕਰਨਾ ਕੀ ਚਾਹੀਦਾ? ਸਪੋਰਟ ਕਰਨੀ ਚਾਹੀਦੀ ਆਪਣੀ ਫੈਮਿਲੀ ਦੀ, ਮਾਂ ਪਿਓ ਨੂੰ ਪਾਲਣਾ ਚਾਹੀਦਾ, ਹਨਾ? ਲੇਕਿਨ ਹੋ ਹੋ ਕੀ ਰਿਹਾ ਕਿ ਮਾਂ ਪਿਓ ਯੂਥ ਨੂੰ ਸੰਭਾਲ ਰਿਹਾ, ਉਹ ਨਸ਼ੇ ਦੇ ਸੈਂਟਰ 'ਚ ਲੈ ਕੇ ਜਾ ਰਿਹਾ। ਕੀ ਇਹ ਸ਼ਰਮਿੰਦਗੀ ਨਹੀਂ? ਤੇ ਕੀ ਆਪਾਂ ਹੁਣ ਇਹ ਦੇਖੀਏ ਕਿ ਆਪਾਂ ਯੀਸ਼ੂ ਮਸੀਹ ਦੇ ਸਾਡਾ ਧਰਮ ਬਦਲ ਜੂਗਾ ਜਾਂ ਆਪਾਂ ਕੋਈ ਫਾਲਤੂ ਗੱਲਾਂ ਕਰੀਏ ਜਿਹੜੀਆਂ ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂਗਾ, ਕਿ ਆਪਾਂ ਆਪਣੀ ਸ਼ਰਮਿੰਦਗੀ ਨੂੰ ਦੂਰ ਕਰੀਏ ਜਿਹੜਾ ਰੱਬ ਨੇ ਸਾਡੇ ਲਈ ਉਪਰਾਲਾ ਕੀਤਾ, ਹਨਾ? ਕਈ ਵਾਰ ਅਸੀਂ ਰੋਂਦੇ ਰਹਿੰਦੇ ਆ ਤੇ ਆਪਾਂ ਇਹ ਨਹੀਂ ਦੇਖਦੇ ਕਿ ਰੱਬ ਨੇ ਉਹਦਾ ਉਪਰਾਲਾ ਕਰ ਦਿੱਤਾ, ਰੱਬ ਨੇ ਉਹਦਾ ਕੰਮ ਕਰ ਦਿੱਤਾ। ਉਹ ਕਹਿੰਦਾ ਕਿ ਸਿਰਫ ਵਿਸ਼ਵਾਸ ਕਰ। ਉਹਨੇ ਇਹ ਨਹੀਂ ਕਿਹਾ ਤੂੰ ਆਪਣਾ ਨਾਂ ਪੀਟਰ ਰੱਖ ਲੈ। ਮੇਰਾ ਨਾਮ ਅੰਕੁਰ ਸੀਗਾ, ਮੇਰਾ ਨਾਮ ਅੱਜ ਵੀ ਅੰਕੁਰ ਹੈ। ਕਾਸਟ ਨਰੂਲਾ ਸੀ, ਅੱਜ ਵੀ ਨਰੂਲਾ ਨਾ। ਤੇ ਪ੍ਰਭੂ ਨੇ ਇਹ ਨਹੀਂ ਕਿਹਾ ਆਪਣਾ ਨਾਮ ਬਦਲ, ਉਹਨੇ ਕਿਹਾ ਮੇਰੇ ਕਰੂਸ ਤੇ ਵਿਸ਼ਵਾਸ ਕਰੇਗਾ, ਮੇਰੇ ਤੇ ਬਿਲੀਵ ਕਰੇਗਾ, ਮੈਂ ਤੇਰੀ ਸ਼ਰਮਿੰਦਗੀ ਨੂੰ ਦੂਰ ਕਰਾਂਗਾ। ਮੇਰੀ ਦੂਰ ਹੋਈ ਆ, ਮੇਰੇ ਨਸ਼ੇ, ਮੇਰੀਆਂ ਬਿਮਾਰੀਆਂ ਦੂਰ ਹੋਈਆਂ, ਤੇ ਪਰਮੇਸ਼ਵਰ ਤੁਹਾਡੀਆਂ ਵੀ ਕਰੇਗਾ। ਇਹੀ ਮੈਸੇਜ ਦੇਣ ਦੇ ਲਈ ਅੱਜ ਅਸੀਂ ਦਸ ਤੋਂ ਪੰਦਰਾਂ ਲੱਖ ਲੋਕਾਂ ਨੂੰ ਇਨਵੀਟੇਸ਼ਨ ਦਵਾਂਗੇ ਆਪਣੇ ਕ੍ਰਿਸਮਸ ਦਾ ਔਰ ਇਕੱਤੀ ਦਾ, ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਦੇ ਘਰ ਆਓ, ਤੁਹਾਨੂੰ ਬੰਨ੍ਹ ਕੇ ਕੋਈ ਖੀਰ ਨਹੀਂ ਖਵਾਉਣ ਲੱਗਾ, ਆ ਕੇ ਆਪੇ ਹੀ ਦੇਖੋ, ਆਪੇ ਹੀ ਆਓ, ਚਾਰ ਪੰਜ ਹਫ਼ਤੇ ਆਓ, ਦੇਖੋ, ਜੇ ਝੂਠ ਲੱਗੇ ਚੱਲ ਜਾਓ। ਉੱਥੇ ਕਿਹੜਾ ਕਿਸੇ ਨੇ ਪੁੱਛਣਾ, ਲੱਖਾਂ ਬੰਦਾ ਬੈਠਾ, ਪਤਾ ਹੀ ਨਹੀਂ ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਨਾ, ਜਦ ਤੱਕ ਤੁਸੀਂ ਆਪ ਨਹੀਂ ਦੱਸੋਗੇ ਕਿ ਅਸੀਂ ਇੱਥੋਂ ਆਏ ਹਾਂ, ਸਾਡੇ ਲਈ ਪ੍ਰਾਰਥਨਾ ਕਰੋ। ਆ ਕੇ ਵੇਖੋ, ਬੈਠੋ, ਸਮਝੋ, ਚੰਗਾ ਲੱਗੇ ਤੇ ਦੇਖੋ ਪਰਮੇਸ਼ਵਰ ਕੀ ਕਰ ਤੁਹਾਡੀ ਜ਼ਿੰਦਗੀ 'ਚ ਕਰਦਾ ਫਿਰ।
ਨਸ਼ੇ ਦੀ ਗੱਲ ਕੀਤੀ ਹੈ, ਨਸ਼ਾ ਜਦੋਂ ਆਪਾਂ ਸਰਕਾਰਾਂ ਵੱਲੋਂ ਵੀ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ, ਤੁਹਾਡੇ ਵੱਲੋਂ ਵੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਰਕਾਰਾਂ ਇਹ ਉਹ ਹਿਊਮਨ ਐਫਰਟਸ ਆ, ਹਨਾ? ਉਹ ਹਿਊਮਨ ਐਫਰਟਸ ਆਪਾਂ ਵੀ ਕਰਦੇ ਆ। ਆਪਾਂ ਵੀ ਮੰਨ ਲਓ ਕਿਸੇ ਨੂੰ ਕਾਉਂਸਲਿੰਗ ਦਿੰਦੇ ਆ, ਉਹ ਹਿਊਮਨ ਐਫਰਟਸ ਨਾਲ ਜਿਹੜੀਆਂ ਸ਼ੈਤਾਨੀ ਚੀਜ਼ਾਂ ਉਹ ਕੰਪਲੀਟਲੀ ਖਤਮ ਨਹੀਂ ਹੋ ਸਕਦੀਆਂ। ਜੇ ਹੋਣੀਆਂ ਹੁੰਦੀਆਂ ਤੇ ਕਦ ਦੀਆਂ ਹੀ ਹੋ ਜਾਂਦੀਆਂ, ਹਨਾ? ਹੁਣ ਜਿਹੜੇ ਦੇਸ਼ਾਂ ਦੇ ਵਿੱਚ ਮੌਤ ਦੀ ਸਜ਼ਾ ਤੁਸੀਂ ਨਸ਼ਾ ਲੈ ਕੇ ਜਾਓਗੇ, ਉਹਨਾਂ 'ਚ ਵਿਕੀ ਜਾਂਦਾ ਦੇਖੋ, ਹਨਾ? ਇਹਦਾ ਮਤਲਬ ਹਿਊਮਨ ਐਫਰਟ ਜਿਹੜਾ ਉਹ ਨਹੀਂ ਕਰ ਸਕਦਾ ਸਾਰਾ ਕੁਝ ਨਾ, ਸਾਨੂੰ ਰੱਬ ਦੀ ਲੋੜ ਆ ਸਾਨੂੰ। ਤੇ ਪਰਮੇਸ਼ਵਰ ਦੇ ਵੱਲ ਜਦੋਂ ਤੁਸੀਂ ਮੁੜਾਂਗੇ, ਆਪਣੇ ਆਪ ਪਰਮੇਸ਼ਵਰ ਦਇਆ ਕਰੇਗਾ, ਹਨਾ? ਆਪਣੇ ਆਪ ਰੱਬ ਦਇਆ ਕਰੇਗਾ। ਜਦੋਂ ਪ੍ਰਾਰਥਨਾ ਕਰਾਂਗੇ, ਚਰਚ ਜਾ ਕੇ ਪ੍ਰੇਅਰ ਕਰਾਂਗੇ, ਪ੍ਰਭੂ ਦੀ ਗੱਲ ਨੂੰ ਸਮਝਾਂਗੇ, ਤੇ ਆਪਣੇ ਆਪ ਪਰਮੇਸ਼ਵਰ ਦਾ ਆਤਮਾ ਨਸ਼ਿਆਂ ਤੋਂ ਆਜ਼ਾਦ ਕਰੇਗਾ ਲੋਕਾਂ ਨੂੰ।
ਕ੍ਰਿਸਮਸ ਦੇ ਸੰਬੰਧ ਦੇ ਵਿੱਚ ਅੱਜ ਤੁਹਾਡੇ ਵੱਲੋਂ ਪੂਰੇ ਸ਼ਹਿਰ ਦੇ ਕਿਹੜੀ ਪਰਿਕਰਮਾ ਕੀਤੀ ਜਾ ਰਹੀ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ?
ਸੇਮ ਮੈਸੇਜ ਦੇਣਾ ਚਾਹੁੰਦੇ ਹਾਂ, ਗੁੱਡ ਨਿਊਜ਼ ਆਏ।
ਜੀ।
ਇਹ ਧਰਮ ਬਦਲਣ ਦੀ ਗੁੱਡ ਨਿਊਜ਼ ਨਹੀਂ ਹੈ, ਜੀਵਨ ਬਦਲਣ ਦੀ ਗੁੱਡ ਨਿਊਜ਼ ਆ। ਆਪ ਸਾਡਾ ਇਨਵੀਟੇਸ਼ਨ ਅਸੈਪਟ ਕਰੋ, ਆਓ, ਹਨਾ? ਵਚਨ ਨੂੰ ਸੁਣੋ, ਲੰਗਰ ਨੂੰ ਖਾਓ, ਜਾਓ ਤੇ ਦੇਖੋ, ਫਿਰ ਆਪਣੇ ਵਿਊ ਦੱਸੋ ਕੀ ਸੀਗਾ ਉੱਥੇ। ਤੁਸੀਂ ਵੀ ਆਓ ਸਾਰੇ ਜਾਣੇ, welcome ਤੁਹਾਡਾ ਸਾਰਿਆਂ ਦਾ।
ਸੁਪਰੀਮ ਸੁਪਰੀਮ ਕੋਰਟ ਵੱਲੋਂ ਇੱਕ ਗਾਈਡਲਾਈਨਸ ਕੀਤੀ ਵੀ ਕੋਈ ਵੀ ਜਿਹੜਾ ਧਰਮ ਦੇ ਖਿਲਾਫ ਬੋਲਦਾ ਉਹ ਤੇ ਪਰਚਾ ਹੋਣਾ ਚਾਹੀਦਾ। ਬਗੇਸ਼ਵਰ ਨੇ ਆਪਣੇ ਧਰਮ ਤੇ ਕੁਝ ਬੋਲਿਆ, ਉਹਦੇ ਹਾਲੇ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ?
ਧਰਮ ਦੇ ਖਿਲਾਫ ਬੋਲਿਆ ਹੈਗਾ ਤੇ ਉਹ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ।
ਕਿਉਂ?
ਦੇਖੋ, ਜੇ ਮੈਂ ਮੈਂ ਵੀ ਕ੍ਰਿਸਚਨ ਧਰਮ ਦੇ ਖਿਲਾਫ ਬੋਲਦਾ ਸੀ ਨਾ, ਮੈਂ ਵੀ ਉਹਨੂੰ ਗਾਲਾਂ ਕੱਢਦੇ, ਕਹਿੰਦੇ ਪਾਸਟਰ ਮੇਰੇ ਘਰ ਆਏ ਤੇ ਕੁੱਟੂੰਗਾ ਇਹਨਾਂ ਨੂੰ ਮੈਂ।
ਜੀ
ਤੇ ਜੇ ਮੇਰੇ ਤੇ ਕਾਰਵਾਈ ਹੋ ਜਾਂਦੀ, ਮੈਂ ਪਾਸਟਰ ਨਹੀਂ ਸੀ ਬਣਨਾ, ਹਨਾ?
ਜੀ
ਤੇ ਮੈਂ ਵੀ ਇਸ ਟਾਈਮ ਕਦੇ ਨੁਕਰੇ ਲੱਗਾ ਹੋਣਾ ਸੀ, ਗੁੱਸਾ ਕਰਦੇ ਹੋਣਾ ਸੀ ਕਿ ਮੇਰੇ ਤੇ ਕਾਰਵਾਈ ਹੋਈ ਤੇ ਮੈਂ ਵੀ ਮੈਂ ਇੱਕ ਦੁਸ਼ਮਣ ਬਣ ਜਾਣਾ ਸੀ।
ਜੀ
ਤੇ ਪਰਮੇਸ਼ਵਰ ਨੇ ਕਿਹਾ ਦੁਸ਼ਮਣਾਂ ਨੂੰ ਪਿਆਰ ਕਰ। ਕਾਹਦੇ ਲਈ? ਕਿ ਅਸੀਂ ਵੀ ਉਹੀ ਸੀਗੇ, ਸਾਨੂੰ ਸੱਚਾਈ ਪਤਾ ਲੱਗੀ, ਅੱਜ ਅਸੀਂ ਪਰਮੇਸ਼ਵਰ ਦਾ ਕੰਮ ਕਰ ਰਹੇ ਹਾਂ।
ਜੀ ਜੀ। ਅੱਜ ਵੀ ਜਿਹੜੇ ਧਰਮ ਬਦਲੇ ਜਾਂਦੇ ਨੇ, ਕਈ ਸਮਾਜ ਜਿਹੜਾ ਉਹ ਧਰਮ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈਗਾ ਵਾ। ਤੁਹਾਡੇ ਵੱਲੋਂ ਇੱਕ ਮੈਸੇਜ ਦਿੱਤਾ ਜਾਂਦਾ ਹਾਂ ਵੀ ਹਰ ਧਰਮ ਕਿਹੜਾ ਇੱਕ ਮੰਚ ਹੁੰਦਾ ਵਾ ਇਕੱਠੇ, ਇਹ ਹ- ਭਾਵੇਂ ਇਹ ਮਸੀਹ ਭਾਈਚਾਰਾ ਭਾਵੇਂ ਹਿੰਦੂ ਭਾਈਚਾਰਾ।
ਦੇਖੋ, ਧਰਮ ਕੀ ਹੈ? ਧਾਰਮਿਕ ਧਰਮ ਕੀ ਹੈ? ਪਰਮੇਸ਼ਵਰ ਦੇ ਵਚਨ ਤੇ ਚੱਲਣਾ ਧਰਮ ਹੈ, ਪਰਮੇਸ਼ਵਰ ਦੇ ਵਚਨ ਨੂੰ ਮੰਨਣਾ ਧਰਮ ਹੈ, ਪਵਿੱਤਰਤਾਈ 'ਚ ਰਹਿਣਾ ਧਰਮ ਹੈ।
ਜੀ ਜੀ।
ਹੁਣ ਮੈਂ ਕੱਪੜੇ ਚਿੱਟੇ ਪਾ ਲਾਂ, ਕਾਲੇ ਪਾ ਲਾਂ, ਉੱਪਰੋਂ ਬਦਲਣਾ, ਮੈਂ ਆਹ ਨਹੀਂ ਖਾਣਾ, ਉਹ ਨਹੀਂ ਪੀਣਾ, ਅੰਦਰੋਂ ਮੈਂ ਜੈਲਸੀ ਕਰਾਂ, ਅੰਦਰੋਂ ਵਿਭੀਚਾਰ ਕਰਾਂ, ਪੈਸੇ ਦੇ ਘਪਲੇ ਕਰਾਂ, ਉਹ ਧਰਮ ਨਹੀਂ। ਧਰਮ ਪਵਿੱਤਰਤਾ ਹੀ ਸਿਖਾਉਂਦਾ। ਰੱਬ ਦੇ ਕੋਲ ਆਵਾਂਗੇ ਪ੍ਰਭੂ ਦੇ, ਉਹ ਪਵਿੱਤਰਤਾ ਹੀ ਸਿਖਾਏਗਾ, ਉਹ ਪ੍ਰੇਮ ਕਰਨਾ ਸਿਖਾਏਗਾ। ਜੇ ਪਵਿੱਤਰਤਾ ਹੀ ਤੇ ਪ੍ਰੇਮ ਨਹੀਂ ਹੈਗਾ, ਉਹ ਅਸਲੀ ਧਰਮ ਨੀਗਾ, ਹਨਾ? ਹਾਂ।
Thank you.